ਪੁਰਾਣੀ ਰੰਜਿਸ਼ ਦੇ ਕਾਰਨ ਦੇਰ ਸ਼ਾਮ ਇੱਕ ਨੌਜਵਾਨ ਦੇ ਉੱਪਰ ਕੁਝ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਖਰਾਬ ਹਾਲਤ ਦੇ ਚਲਦੇ ਨੌਜਵਾਨ ਨੂੰ ਡੀਐਮਸੀ ਹਸਪਤਾਲ ਭੇਜ ਦਿੱਤਾ ਗਿਆ। ਮਾਮਲਾ ਪਠਾਨਕੋਟ ਦੇ ਹਲਕਾ ਸੁਜਾਨਪੁਰ ਦਾ ਹੈ, ਜਿੱਥੇ ਕਿ ਬੇਰਹਿਮੀ ਦੇ ਨਾਲ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਇਲਾਜ ਦੌਰਾਨ ਨੌਜਵਾਨ ਦੀ ਸਵੇਰੇ ਮੌਤ ਹੋਈ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਪਹਿਚਾਣ ਪ੍ਰੇਮ ਨਗਰ ਦੇ ਰਹਿਣ ਵਾਲੇ ਮੌਂਟੀ ਵਜੋਂ ਹੋਈ ਹੈ ਤੇ ਘਰ ਵਾਲਿਆਂ ਵੱਲੋਂ ਲਾਸ਼ ਨੂੰ ਰੋਡ ਤੇ ਰੱਖ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ।
ਕੱਲ੍ਹ ਜਦੋਂ ਅਸੀਂ ਉੱਧਰ ਗਏ ਸੀ ਨਾ ਹੋਸਪਿਟਲ, ਉੱਥੇ ਮੈਨੂੰ ਮੁੰਡੇ ਲੱਭੇ ਸੀ ਚਾਰ, ਚਾਰਾਂ ਨੇ ਸੇਮ ਰੰਗ ਦੇ ਕੱਪੜੇ ਪਾਏ ਦੇ ਸੀ ਤੇ ਬੁਲਟ ਤੇ ਸੀ, ਪਰ ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ।
ਸਾਡਾ ਪਿੱਛਾ ਵੀ ਕਰਿਆ ਕਰਦੇ ਆ।
ਉਹ ਪਿੱਛਾ ਕਰਦੇ ਪਏ ਸੀ ਸਾਡਾ।
ਕਿਹੜੇ ਮੁੰਡੇ ਸੀ?
ਇੰਨਾ ਨਹੀਂ ਮੈਨੂੰ ਪਤਾ, ਨਾਂ ਨਹੀਂ ਪਤਾ। ਮੈਂ ਘੱਟ ਹੀ ਬਾਹਰ ਨਿਕਲਦੀ, ਮੈਨੂੰ ਜਾਣ ਪਹਿਚਾਣ ਨਹੀਂ ਹੈ ਇਹਨਾਂ ਦੀ।
ਵਿਚਾਰੀ ਦਾ ਇੱਕੋ ਭਰਾ ਦੁਨੀਆ ਤੇ, ਤਿੰਨੇ ਭੈਣਾਂ।
ਰਾਤ ਕੀ ਗੱਲ ਹੋਈ?
ਰਾਤ ਨੂੰ ਪਤਾ ਨਹੀਂ, ਮੈਂ ਘਰ ਨਹੀਂ ਸੀ।
ਇਹ ਘਰ ਨਹੀਂ, ਇਹ ਤਾਂ ਆਪਣੇ ਪੇਕਿਆਂ ਦੇ ਗਈ ਰੱਖੜੀ ਬੰਨਣ।
ਮੈਨੂੰ ਤੇ ਛੱਡ ਕੇ ਆਏ ਦੇ ਸੀ ਉੱਥੇ ਆਪੇ ਹੀ।
ਆ ਤੇ ਰਾਤ ਫੋਨ ਕਰਕੇ ਬੁਲਾਈ ਆ।
ਮੈਨੂੰ ਤੇ ਉੱਥੇ ਆਪੇ ਛੱਡ ਕੇ ਆਏ ਦੇ ਸੀ। ਮੈਨੂੰ ਹੋਰ ਕੁਛ ਨਹੀਂ ਪਤਾ। ਮੈਨੂੰ ਮੈਂ ਹੀ ਕਹਿੰਦੀ ਜੋ ਸਾਡੇ ਨਾਲ ਹੋਇਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਬਸ ਮੇਰਾ ਬਸ
ਬਸ ਫਾਂਸੀ ਹੋਣੀ ਚਾਹੀਦੀ ਆ।
ਵਿਚਾਰੀ ਕਿੱਥੇ ਜਾਣਾ ਦੱਸੋ?
ਮੇਰਾ ਬੰਦਾ ਮੇਰੇ ਕੋ ਆ ਜਾਏ ਬਸ। ਤੇ ਉਹ ਜਿੱਧਰ ਜੋ ਉਹਨਾਂ ਨਾਲ ਕਰਨਾ ਚਾਹੁੰਦੇ, ਉਹ ਪੁਲਿਸ ਕਰੇ, ਜੋ ਮਰਜ਼ੀ ਕਰੇ। ਭਾਵੇਂ ਉਹਨਾਂ ਨੂੰ ਫਾਂਸੀ ਹੋਏ, ਭਾਵੇਂ ਵੱਢੇ, ਭਾਵੇਂ ਜੋ ਮਰਜ਼ੀ ਹੋਏ। ਜੇ ਇਹ ਪੁਲਿਸ ਨਹੀਂ ਕਰੇਗੀ ਫਿਰ ਅਸੀਂ ਕਰਾਂਗੇ। ਜੇ ਪੁਲਿਸ ਨਹੀਂ ਕਰੇਗੀ ਫਿਰ ਅਸੀਂ ਕਰ ਲਾਂਗੇ।
ਪਹਿਲੇ ਮੇਰੇ ਭਣੇਵੇਂ ਦੀਆਂ ਇੱਕ ਦੀਆਂ ਇਹਨਾਂ ਨੇ ਉਂਗਲਾਂ ਵੱਢੀਆਂ, ਫਿਰ ਵੀ ਮੇਰੀ ਭੈਣ ਨੇ ਉਹਨਾਂ ਨੂੰ ਮਤਲਬ ਕਿ ਅਹ ਥਾਣੇ ਦਰਖਾਸਤ ਦਿੱਤੀ, ਇਹਨਾਂ ਨੇ ਤਾਂ ਵੀ ਕੁਛ ਨਹੀਂ ਕੀਤਾ। ਇਹ ਚੌਥੀ ਵਾਰੀ ਅੱਜ ਫੇਰ ਹੱਲਾ ਕਰ ਦਿੱਤਾ। ਇਹ ਸਵੇਰੇ ਵੀ ਕੱਲ੍ਹ ਗਏ ਤੇ ਕਹਿੰਦੇ ਜਦੋਂ ਤੁਹਾਡਾ ਮੁੰਡਾ ਆਏਗਾ ਨਾ, ਫਿਰ ਤੁਹਾਡੀ ਗੱਲ ਸੁਣਾਂਗੇ। ਇਹਨਾਂ ਨੇ ਕੰਪਲੇਨ ਕੀਤੀ ਤੇ ਇਹ ਕਹਿੰਦੇ ਵੀ ਮੁੰਡਾ ਸਾਡਾ ਸੀਰੀਅਸ ਹੈ, ਟੀ ਐਮ ਸੀ ਆ ਤੇ ਤਿੰਨ ਚਾਰ ਹੋਸਪਿਟਲ ਬਦਲੇ ਆ। ਫਿਰ ਅਸੀਂ ਵਾਰ-ਵਾਰ ਕਿੱਦਾਂ ਤੇ ਮੁੜ ਕੇ ਲੈ ਕਹਿੰਦੇ ਜੇ ਮੁੰਡਾ ਤੁਸੀਂ ਜਾਓ ਤੇ ਜਦੋਂ ਮੁੰਡਾ ਆਏਗਾ ਫਿਰ ਤੁਸੀਂ ਆਇਓ ਸਾਡੇ।
ਹੁਣ ਤੁਸੀਂ ਜਾਮ ਕੀਤਾ ਨੈਸ਼ਨਲ ਹਾਈਵੇ, ਪੁਲਿਸ ਕੀ ਕਹਿੰਦੀ?
ਹਾਂਜੀ। ਪੁਲਿਸ ਹੁਣ ਕਹਿੰਦੀ ਵੀ ਤੁਹਾਡੀ ਕਾਰਵਾਈ ਜਿੱਦਾਂ ਤੁਸੀਂ ਕਹੋਗੇ ਉੱਦਾਂ ਤੁਹਾਨੂੰ ਸੁਣਦੇ ਆ। ਅਸੀਂ ਕਹਿੰਦੇ ਜਿੰਨੇ ਆਰੋਪੀ ਆ ਉਹ ਮਤਲਬ ਕਿ ਫੜੇ ਜਾਣੇ ਚਾਹੀਦੇ ਆ।
ਇਸ ਰੋਸ ਮੁਜ਼ਾਹਰੇ ਦੀ ਜਦੋਂ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਾਰਵਾਈ ਕਰਨ ਦਾ ਭਰੋਸਾ ਵੀ ਪੁਲਿਸ ਵੱਲੋਂ ਦਿੱਤਾ ਜਾ ਰਿਹਾ ਹੈ।
ਕੱਲ ਸ਼ਾਮ ਨੂੰ ਦੇਰ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਵੀ ਕੋਈ ਐਕਸੀਡੈਂਟ ਹੋਇਆ ਤੇ ਲੜਕਾ ਰਿਤਿਕ ਜਿਹੜਾ ਐਸ ਕੇ ਆਰ ਦਾਖਲ ਹੈ। ਜਦੋਂ ਆਈਓ ਐਸ ਕੇ ਆਰ ਭੇਜਿਆ, ਉੱਥੇ ਇਹਨਾਂ ਨੇ ਰੈਫਰ ਕਰ ਦਿੱਤਾ ਅਮਨਦੀਪ ਹਸਪੀਟਲ। ਅਮਨਦੀਪ ਹਸਪੀਟਲ ਤੋਂ ਡੀਐਮਸੀ ਲੁਧਿਆਣੇ ਰੈਫਰ ਕਰ ਦਿੱਤਾ ਸੀ, ਬਟ ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ, ਇਹ ਵਾਪਸ ਲੈ ਆਏ ਸੀਗੇ। ਇਹਨਾਂ ਨੇ ਫਿਲਹਾਲ ਅਜੇ ਤੱਕ ਨਾ ਤਾਂ ਐਮਐਲਆਰ ਕਟਾਈ, ਨਾ ਕੋਈ ਕੰਪਲੇਂਟ ਕੀਤੀ, ਤੇ ਉੱਥੇ ਹਸਪੀਟਲ ਵੀ ਆਈਓ ਸਵੇਰ ਦਾ ਗਿਆ ਸੀ, ਨਾ ਇਹਨਾਂ ਕੋਈ ਅਜੇ ਤੱਕ ਬਿਆਨ ਦਰਜ ਕਰਾਇਆ। ਤੇ ਹੁਣ ਇਹਨਾਂ ਨੇ ਸਾਨੂੰ ਕਹਿ ਰਹੇ ਆ ਵੀ ਆਪਾਂ ਬਿਆਨ ਦਰਜ ਕਰਾਉਂਦੇ ਆ, ਉਹਨਾਂ ਦਾ ਇਹਦਾ ਪੋਸਟਮਾਰਟਮ ਕਰਾ ਕੇ, ਐਮਐਲਆਰ ਕਟਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ।
ਪਰਿਵਾਰ ਦਾ ਕਹਿਣਾ ਕਿ ਪੁਰਾਣੀ ਰੰਜਿਸ਼ ਦੇ ਚਲਦੇ ਕਤਲ ਕੀਤਾ ਗਿਆ।
ਪਰ ਅੱਜ ਤੱਕ ਕੋਈ ਕੰਪਲੇਂਟ ਨਹੀਂ ਕੀਤੀ ਪਰਿਵਾਰ ਨੇ।
ਜੀ।
ਪਰਿਵਾਰ ਕੋਈ ਕੰਪਲੇਂਟ ਤਾਂ ਕਰੇ ਨਾ ਸਾਨੂੰ।
ਜੀ।
ਹੁਣ ਕੰਪਲੇਂਟ ਆਏਗੀ, ਆਪਾਂ ਉਹਦੇ ਬਿਹਾਫ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।